ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel ਦੇਸੀ ਚੁੱਲ੍ਹਾ ਵਲੌਗ ਦੇ ਉੱਤੇ। ਤੇ ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅਸੀਂ ਸਾਰੇ ਜਾਣੇ ਠੀਕ ਠਾਕ ਤੇ ਅਰਦਾਸ ਕਰਦੇ ਹਾਂ ਤੁਸੀਂ ਸਾਰੇ ਜਾਣੇ ਸਹੀ ਸਲਾਮਤ ਹੋਵੋ। ਤੇ ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਅੱਜ ਹੋ ਰਹੀ ਹੈ ਜੀ ਬਾਹਰ ਬਾਰਿਸ਼। ਤੇ ਮੈਂ ਸਵੇਰੇ ਸਵੇਰੇ ਅੱਜ ਦੁਕਾਨ ਖੋਲ੍ਹ ਕੇ ਦੁਕਾਨ ਦੇ ਵਿੱਚ ਆ ਕੇ ਬੈਠ ਗਿਆ। ਤੇ ਮਿਲਦੇ ਹਾਂ ਜੀ ਦਿਨੇ, ਕੀ ਕਰਦੇ ਹਾਂ, ਕਿੱਧਰ ਨੂੰ ਜਾਂਦੇ ਹਾਂ, ਦੇਖਦੇ ਆਂਗੇ ਬਾਕੀ। ਦੇਖੋ ਜੀ, ਬਾਹਰ ਮੌਸਮ ਬਹੁਤ ਵਧੀਆ, ਬੱਦਲ ਹੋਇਆ ਪਿਆ ਤੇ ਨਾਲ ਨਾਲ ਠੰਡ ਵੀ ਬਹੁਤ ਜ਼ਿਆਦਾ ਹੈ। ਮੀਂਹ ਆ ਜਾਂਦਾ, ਰੁਕ ਜਾਂਦਾ, ਆ ਜਾਂਦਾ, ਰੁਕ ਜਾਂਦਾ ਹੈ। ਕਿਣਮਣ ਕਣੀ ਹੋ ਰਹੀ ਹੈ ਤੇ ਠੰਡ ਵੀ ਬਹੁਤ ਜ਼ਿਆਦਾ ਹੋਈ ਪਈ ਅੱਜ। ਦੇਖੋ ਜੀ ਬਾਰਿਸ਼ ਹੁੰਦੀ।
को ट्रैक करने के लिए।
ਬੱਦਲ ਫੇਰ ਗੱਜਦਾ।
ਕਿਵੇਂ ਦੇਖੀ ਭਲਾ ਛੇ ਵਜੇ ਤੱਕ ਹੀ ਸਟਾਰਟ। ਦੇਖ ਕੇ ਆਵਾਂ।
ਲਓ ਜੀ, ਅਸੀਂ ਹੁਣ ਖਾਂਦੇ ਹਾਂ ਰੋਟੀ। ਤੇ ਅੱਜ ਅਸੀਂ ਬਣਾਈ ਹੈ ਸੋਇਆਬੀਨ ਦੀ ਭੁਰਜੀ।
ਮੈਂ ਜਾ ਆਵਾਂ ਮੁੱਤਾਂ।
ਤੇ ਇੱਧਰ ਵੀ ਰੋਟੀ ਦੀਆਂ ਤਿਆਰੀਆਂ ਲੱਗਦੇ ਨੇ ਖਾਣ ਸਾਰੇ ਜਣੇ ਇੱਥੇ ਬੈਠ ਕੇ। ਬਾਹਰੇ ਬਾਰਿਸ਼ ਹੋ ਰਹੀ ਹੈ ਬਹੁਤ ਜ਼ਿਆਦਾ ਤੇ ਮੀਂਹ, ਬੱਦਲ ਗਰਜਦਾ ਹੈ, ਲਸ਼ਕਦਾ ਹੈ। ਇੱਥੇ ਹੀ ਕਰਦੇ ਹਾਂ ਅੱਜ ਸਾਰਾ ਲੰਗਰ ਪਾਣੀ ਦਾ।
ਨੂਣ ਘੱਟ ਆ ਨਾ?
ਮੈਨੂੰ ਤਾਂ ਠੀਕ ਲੱਗਦਾ।
ਲਓ ਜੀ, ਬਾਹਰ ਹੁੰਦੀ ਹੈ ਬਾਰਿਸ਼ ਬਹੁਤ ਜ਼ਿਆਦਾ ਤੇ ਮੈਂ ਬਹਿ ਗਿਆ ਅੰਦਰ, ਨਹਾ ਕੇ ਆਇਆ ਤੀ। ਹੁਣ ਸਵੇਰੇ ਨਹਾਉਣ ਦਾ ਟਾਈਮ ਨਹੀਂ ਲੱਗਿਆ, ਮੀਂਹ ਪੈਂਦਾ ਸੀਗਾ। ਹੁਣ ਨਹਾ ਕੇ ਆ ਕੇ ਮੈਂ ਤੇ ਰਜਾਈ ਦੇ ਵਿੱਚ ਬੈਠ ਗਿਆ। ਤੇ ਇੱਧਰ ਪਿਆ ਸਾਡਾ ਸਾਗ। ਅੱਜ ਅਸੀਂ ਸਾਗ ਬਣਾਉਣਾ ਸੀ, ਪਰ ਮੀਂਹ ਕਰਕੇ ਟਾਈਮ ਹੀ ਨਹੀਂ ਲੱਗਿਆ ਸਾਗ ਦਾ। ਜੇ ਹੁਣ ਕੱਲ੍ਹ ਨੂੰ ਮੀਂਹ ਬੰਦ ਹੋਊਗਾ, ਫਿਰ ਸਾਗ ਬਣਾਵਾਂਗੇ। ਤੇ ਅੱਜ ਅਸੀਂ ਕਾਸੇ ਦੇ ਹੋਰ ਰੋਟੀ ਖਾਵਾਂਗੇ, ਕੋਈ ਸਬਜ਼ੀ ਦਾਲ ਬਣਾਵਾਂਗੇ। ਤੇ ਬਾਰਿਸ਼ ਪੈਣ ਕਰਕੇ ਬਾਹਰ ਕਿਤੇ ਗਏ ਵੀ ਨਹੀਂ ਤੇ ਬਲੌਗ ਵੀ ਨਹੀਂ ਪੂਰਾ ਬਣ ਸਕਿਆ। ਚਲੋ, ਜਿੰਨਾ ਕੁ ਬਣਿਆ ਆਪਾਂ ਅੱਜ ਉਨਾ ਕੁ ਬਲੌਗ ਹੀ ਅਪਲੋਡ ਕਰਾਂਗੇ। ਤੇ ਠੰਡ ਕਾਫੀ ਜ਼ਿਆਦਾ ਹੋਈ ਪਈ ਹੈ ਮੀਂਹ ਨਾਲ, ਸਵੇਰ ਦਾ ਮੀਂਹ ਪੈਂਦਾ ਪੈਣਾ ਵੀ ਉੱਧਰ ਬਾਬਿਆਂ ਦੇ ਦਿਨ ਚੱਲਦੇ ਨੇ ਸ਼ਹੀਦੀਆਂ ਦੇ, ਤੇ ਠੰਡ ਤਾਂ ਆਟੋਮੈਟਿਕ ਹੋਣੀ ਹੋਣੀ ਹੈ। ਚਲੋ ਜੀ, ਤੇ ਅੱਜ ਦਾ ਬਲੌਗ ਜਿੰਨਾ ਕੁ ਬਣਿਆ ਉਨਾ ਕੁ ਸੁਣ ਕਰ ਦਿਆਂਗੇ ਅਪਲੋਡ ਅੱਜ, ਦੇਖਿਓ ਜ਼ਰੂਰ। ਜੇ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸ ਦਿਓ ਕਿਵੇਂ ਦਾ ਬਣਿਆ। ਅੱਜ ਤਾਂ ਸਾਰਾ ਬਲੌਗ ਘਰ ਦੇ ਵਿੱਚ ਹੀ ਹੈ, ਜਦੋਂ ਦੁਕਾਨ ਦੇ ਵਿੱਚ ਬੈਠ ਕੇ ਬਣਾਇਆ ਤੇ ਜਾਂ ਬਸ ਇੱਥੇ ਅੰਦਰ ਬੈਠੇ ਆਂਗੇ। ਹੁਣ ਸ਼ਾਮ ਹੋ ਗਈ ਹੈ ਬਿਲਕੁਲ, ਦਿਨ ਛਿਪ ਗਿਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜ਼ਰੂਰ। ਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਅੱਜ ਦੇ ਬਲੌਗ ਦਾ ਇੱਥੇ ਕਰਦੇ ਐਂਡ। ਤਦ ਤੱਕ ਲਈ ਧੰਨਵਾਦ।